ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ ਸੱਤ ਤਰੀਕ ਤੋਂ ਬਾਅਦ ਅੱਠ, ਨੌਂ ਅਤੇ ਦਸ ਮਈ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਹਲਕਾ ਦਰਮਿਆਨਾ ਬੱਦਲਵਾਈ ਸਿਸਟਮ ਇੱਕ ਪਹੁੰਚ ਰਿਹਾ ਜੋ ਕਿ ਹਿਮਾਚਲ ਵੱਲੋਂ ਆ ਰਿਹਾ, ਤੇ ਉਸ ਦਾ ਕੀ ਅਸਰ ਹੋਵੇਗਾ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਦੀ ਉਮੀਦ ਹੈ, ਕਦੋਂ ਮੀਂਹ ਹੋਵੇਗਾ, ਕਿਸ ਤਰੀਕੇ ਦੇ ਹਾਲਾਤ ਨੇ, ਕਿਸਾਨਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ ਜਾਂ ਨਹੀਂ, ਕਿਉਂਕਿ ਇਸ ਸਾਲ ਜਿਹੜੀ ਬਰਸਾਤ ਜਾਂ ਮੀਂਹ ਦੇ ਗੱਲ ਕਰੀਏ ਬੇਮੌਸਮੀ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਕਿਸਾਨਾਂ ਦਾ ਨੁਕਸਾਨ ਵੱਡੇ ਤੌਰ ਤੇ ਦੇਖਣ ਨੂੰ ਮਿਲ ਰਿਹਾ। ਕਈ ਕਿਸਾਨ ਜਿਹੜੇ ਆਖਰੀ ਪੜਾਅ 'ਤੇ ਨੇ, ਕਣਕ ਦੀ ਵਾਢੀ ਜਿਹੜੀ ਇੱਕ ਦੋ ਪਰਸੈਂਟ ਰਹਿ ਗਈ ਹੈ ਉਹਦੇ ਵਿੱਚ ਨੁਕਸਾਨ ਹੋ ਰਿਹਾ, ਜਿਨ੍ਹਾਂ ਨੇ ਤੂੜੀ ਬਣਾਉਣੀ ਹੈ ਤੂੜੀ ਦਾ ਲਾਣ ਖਰਾਬ ਹੋ ਰਿਹਾ ਮੀਂਹ ਕਰਕੇ। ਤੇ ਕਿਹੜੇ ਜ਼ਿਲ੍ਹੇ ਵਿੱਚ ਅੱਜ ਫੇਰ ਦੁਬਾਰਾ ਤੋਂ ਮੀਂਹ ਹੋ ਸਕਦਾ ਹੈ, ਅੱਠ ਤਰੀਕ, ਨੌਂ ਤਰੀਕ ਤੇ ਦਸ ਤਰੀਕ ਦੀ ਜਾਣਕਾਰੀ ਸਾਂਝੇ ਤੌਰ ਤੇ ਤੁਹਾਡੇ ਕੋਲ ਪੇਸ਼ ਕਰਨ ਜਾ ਰਹੇ ਹਾਂ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਗੱਲ ਕਰਾਂਗੇ ਸਭ ਤੋਂ ਪਹਿਲਾਂ ਬੱਦਲਵਾਈ ਸਿਸਟਮ ਤੁਸੀਂ ਦੇਖ ਰਹੇ ਹੋ ਕਿ ਹਿਮਾਚਲ ਵੱਲੋਂ ਪੰਜਾਬ ਵੱਲ ਐਂਟਰ ਕਰ ਰਿਹਾ, ਜਿਸ ਦੇ ਨਾਲ ਦੁਆਬੇ ਦੇ ਇਲਾਕਿਆਂ ਦੇ ਕੁਝ ਕੁ ਜ਼ਿਲ੍ਹੇ, ਜਿਹਦੇ ਵਿੱਚ ਮੇਨ ਤੌਰ ਤੇ ਜ਼ਿਲ੍ਹਾ ਰੂਪਨਗਰ ਪੂਰਾ ਜਿੰਨਾ ਵੀ ਜ਼ਿਲ੍ਹਾ ਜੀ, ਜਿਹਦੇ ਵਿੱਚ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ, ਰੂਪਨਗਰ, ਭਰਤਗੜ੍ਹ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਖਰੜ, ਇਹਨਾਂ ਵਿੱਚ ਸਾਂਝੇ ਤੌਰ ਤੇ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਹਲਕੀ ਦਰਮਿਆਨੀ ਬੱਦਲਵਾਈ ਦੇ ਨਾਲ ਕਿਣਮਣ ਕਣੀ ਦਾ ਮਾਹੌਲ ਬਾਅਦ ਦੁਪਹਿਰ ਬਣਦਾ ਹੋਇਆ ਦਿਖਾਈ ਦੇਵੇਗਾ। ਤੇ ਇਹ ਜਿਹੜੇ ਸਿਸਟਮ ਨੇ ਲਗਾਤਾਰ ਇੱਕ ਤੋਂ ਬਾਅਦ ਇੱਕ ਇਸੇ ਤਰੀਕੇ ਨਾਲ ਪੰਜਾਬ ਦੇ ਉੱਪਰ ਮੰਡਰਾਉਂਦੇ ਹੋਏ ਦਿਖਾਈ ਦੇਣਗੇ, ਖਾਸ ਤੌਰ ਤੇ ਦੁਆਬੇ ਦੇ ਇਲਾਕੇ ਵਿੱਚ, ਜਿਹਦੇ ਬਾਰੇ ਮੌਸਮ ਵਿਭਾਗ ਵੱਲੋਂ ਇੱਕ ਅਲਰਟ ਜਾਰੀ ਕਰ ਦਿੱਤਾ ਗਿਆ। ਅਸੀਂ ਉਹ ਵੀ ਅਲਰਟ ਦੇਖ ਲੈਂਦੇ ਹਾਂ ਕਿ ਅੱਠ, ਨੌਂ ਅਤੇ ਦਸ ਤਰੀਕ ਨੂੰ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਣ ਦੀਆਂ ਸੰਭਾਵਨਾਵਾਂ ਨੇ। ਮੌਸਮ ਵਿਭਾਗ ਦੇ ਅਲਰਟ ਮੁਤਾਬਕ ਅੱਠ ਤਰੀਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਮਾਝੇ ਦੁਆਬੇ ਦੇ ਇਲਾਕਿਆਂ ਦੇ ਵਿਚਕਾਰ ਮੀਂਹ ਦੀ ਸੰਭਾਵਨਾਵਾਂ ਕਾਫੀ ਹੱਦ ਤੱਕ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਜਿਸ ਦੇ ਵਿੱਚ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ। ਫਿਰ ਦੁਆਬੇ ਦੇ ਇਲਾਕੇ ਦੀ ਗੱਲ ਕੀਤੀ ਜਾਵੇ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ ਫਤਿਹਗੜ੍ਹ ਸਾਹਿਬ ਦਾ ਇਲਾਕਾ, ਮੋਹਾਲੀ ਦੇ ਇਲਾਕੇ ਵੀ ਇਹਦੇ ਵਿੱਚ ਆਉਣਗੇ, ਚੰਡੀਗੜ੍ਹ ਦਾ ਇਲਾਕਾ ਵੀ ਆਵੇਗਾ, ਜਿਹਦੇ ਵਿੱਚ ਅੱਠ ਮਈ ਨੂੰ ਇਸ ਇਲਾਕਿਆਂ ਦੇ ਵਿਚਕਾਰ ਮੀਂਹ ਦੀ ਗਤੀਵਿਧੀ ਸਾਨੂੰ ਦਿਖਾਈ ਦੇਵੇਗੀ। ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਨੌਂ ਤਰੀਕ ਦੇ ਹਾਲਾਤਾਂ ਦੀ, ਤਾਂ ਨੌਂ ਤਰੀਕ ਨੂੰ ਵੀ ਇਸੇ ਤਰੀਕੇ ਦਾ ਅਲਰਟ ਜਾਰੀ ਨੇ, ਜਿਹਦੇ ਵਿੱਚ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਫਤਿਹਗੜ੍ਹ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਇਹਦੇ ਵਿੱਚ ਵੀ ਅਸਰ ਸਾਨੂੰ ਫੇਰ ਦੁਬਾਰਾ ਤੋਂ ਨੌਂ ਤਰੀਕ ਨੂੰ ਬਣਦਾ ਹੋਇਆ ਦਿਖਾਈ ਦੇਵੇਗਾ। ਮੇਨ ਤੌਰ ਤੇ ਜਿਹੜੇ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਨੇ, ਇਹਨਾਂ ਵਿੱਚ ਇਸ ਦਾ ਅਸਰ ਕੁਝ ਜ਼ਿਆਦਾ ਪੱਧਰ ਤੌਰ ਤੇ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਜਿਹੜੇ ਸਿਸਟਮ ਨੇ ਪੂਰਬੀ ਹਵਾ ਦੇ ਕਰਕੇ ਬਣ ਰਹੇ ਨੇ ਤੇ ਅਜਿਹੇ ਦੇ ਵਿਚਕਾਰ ਇਹਨਾਂ ਦਾ ਮੇਨਲੀ ਜਿਹੜਾ ਫੋਕਸ ਰਹੇਗਾ ਉਹ ਪਹਾੜੀ ਖੇਤਰਾਂ ਦੇ ਨਾਲ ਵਾਲੇ ਇਲਾਕੇ ਤੇ ਹੀ ਬਣਦਾ ਹੋਇਆ ਦਿਖਾਈ ਦੇਵੇਗਾ। ਹੁਣ ਅਗਰ ਗੱਲ ਕੀਤੀ ਜਾਵੇ ਆਖਰੀ ਤੇ ਤਰੀਕ ਦਸ ਤਰੀਕ ਦੀ, ਤਾਂ ਦਸ ਤਰੀਕ ਨੂੰ ਫੇਰ ਇਹ ਮਾਝੇ ਦੁਆਬੇ ਤੋਂ ਹੁੰਦਾ ਹੋਇਆ ਸਿਸਟਮ ਪੰਜਾਬ ਦੇ ਸੈਂਟਰਲ ਅਤੇ ਉੱਤਰੀ ਪੰਜਾਬ ਨੂੰ ਕਵਰ ਕਰਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਵਿੱਚ ਇੱਕ ਦੋ ਜ਼ਿਲ੍ਹੇ ਹੋਰ ਆਉਂਦੇ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅਨੰਦ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ ਜ਼ਿਲ੍ਹਾ, ਫਿਰੋਜ਼ਪੁਰ, ਫਿਰ ਹੁਸ਼ਿਆਰਪੁਰ ਤੋਂ ਅੱਗੇ ਨਵਾਂ ਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ ਜ਼ਿਲ੍ਹਾ ਪੂਰਾ ਜੀ। ਫਿਰ ਅੱਗੇ ਆ ਜਾਈਏ ਤਾਂ ਐਸ ਏ ਐਸ ਨਗਰ ਮੋਹਾਲੀ, ਨਾਲ ਦੀ ਨਾਲ ਪਟਿਆਲੇ ਤੋਂ ਫਤਿਹਗੜ੍ਹ ਸਾਹਿਬ ਦੀ ਬੈਲਟ, ਇਹਦੇ ਵਿੱਚ ਦਸ ਤਰੀਕ ਨੂੰ ਵੀ ਮੀਂਹ ਦੀ ਕਾਰਵਾਈ। ਇਹਨਾਂ ਇਲਾਕਿਆਂ ਵਿੱਚ ਹਲਕੀ ਦਰਮਿਆਨੀ ਬੱਦਲਵਾਈ, ਗਰਜ ਚਮਕ ਅਤੇ ਤੇਜ਼ ਹਵਾ ਦੇ ਛਰਾਟੇ ਸਾਨੂੰ ਆਉਂਦੇ ਦਿਖਾਈ ਦੇਣਗੇ। ਮੇਨਲੀ ਜਿਹੜੀ ਇਹ ਕਾਰਵਾਈ ਹੋਵੇਗੀ, ਉਹ ਬਾਅਦ ਦੁਪਹਿਰ ਹੋਣ ਦੀ ਉਮੀਦ ਜ਼ਿਆਦਾ ਹੈ, ਕਿਉਂਕਿ ਪ੍ਰੀ ਮੌਨਸੂਨ ਗਤੀਵਿਧੀਆਂ ਦਾ ਸਮਾਂ ਚੱਲ ਰਿਹਾ। ਅਜਿਹੇ ਦੇ ਵਿੱਚ ਜੋ ਵੀ ਕਾਰਵਾਈਆਂ ਹੋਣਗੀਆਂ, ਉਹ ਬਾਅਦ ਦੁਪਹਿਰ ਹੀ ਜ਼ਿਆਦਾਤਰ ਇਸ ਦੀ ਸਾਨੂੰ ਰਿਜ਼ਲਟ ਦੇਖਣ ਨੂੰ ਮਿਲਣਗੇ। ਬਾਅਦ ਦੁਪਹਿਰ ਹੀ ਮਾਹੌਲ ਸਾਨੂੰ ਮੀਂਹ ਦਾ ਬਣਦਾ ਹੋਇਆ ਦਿਖਾਈ ਦੇਵੇਗਾ। ਬਾਕੀ ਅਸੀਂ ਲਗਾਤਾਰ ਮੌਸਮ ਦੀ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਤਾਂ ਕਿ ਤੁਸੀਂ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ। ਅਤੇ ਕਿਸੇ ਵੀ ਜਾਣਕਾਰੀ ਤੋਂ ਅਗਰ ਤੁਸੀਂ ਵਾਂਝੇ ਰਹਿੰਦੇ ਹੋ, ਅਗਰ ਤੁਸੀਂ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇਗੀ ਅਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਜ਼ਰੂਰ ਹੋ ਸਕੋਗੇ। ਇਹ ਅਪਡੇਟ ਤੁਹਾਨੂੰ ਮਿਲੀ ਹੈ ਦਸ ਤਰੀਕ ਤੱਕ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਆ। ਧੰਨਵਾਦ ਜੀ।